15 ਅਗਸਤ ਆਜ਼ਾਦੀ ਦਿਹਾੜੇ ਦਿਵਸ ਦੇ ਉੱਪਰ Bharat Petroleum ਚੀਮਾ ਚੌਂਕ ਨਜ਼ਦੀਕ ਪੈਟਰੋਲੀਅਮ ਪੰਪ ਨੇ ਇੱਕ ਵੱਖਰੀ ਹੀ ਸਕੀਮ ਸ਼ੁਰੂ ਕੀਤੀ ਹੈ। ਜਿਹੜਾ ਐਕਟਿਵਾ ਸਵਾਰ ਹੋਵੇ, ਚਾਹੇ ਮੋਟਰਸਾਈਕਲ ਸਵਾਰ ਹੋਵੇ, Two Wheeler ਹੋਣ, ਉਹਨਾਂ ਨੂੰ ਜਿਹੜੇ ਕਿ ਮੋਬਾਈਲ ਖਰੀਦਦੇ ਨੇ, ਇੰਜਨ ਆਇਲ ਖਰੀਦਣਗੇ, ਉਹਨਾਂ ਨੂੰ ਸਰਵਿਸ ਫ੍ਰੀ ਦਿੱਤੀ ਜਾਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫ੍ਰੀ ਸਰਵਿਸ ਦਿੱਤੀ ਜਾ ਰਹੀ ਹੈ। ਤੇ ਹੋਰ ਕਿਹੜੀ ਕਿਹੜੀ ਸਕੀਮ ਹੈ, ਹੋਰ ਲੋਕ ਕਿਹੜੇ ਕਿਹੜੇ ਫਾਇਦਾ ਇੱਥੋਂ ਲੈ ਕੇ ਜਾ ਸਕਦੇ ਨੇ, ਸਾਡੇ ਨਾਲ ਇੱਥੇ ਪੈਟਰੋਲ ਪੰਪ ਦੇ ਜਿਹੜੇ ਹੈਗੇ ਨੇ ਮਾਲਕ ਨੇ, ਉਹ ਵੀ ਇੱਥੇ ਮੌਜੂਦ ਆ ਤੇ ਜਿਹੜੇ ਇੰਚਾਰਜ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਮਾਲਕ ਨਾਲ ਗੱਲਬਾਤ ਕਰਾਂਗੇ। ਸਰ, ਕਿੱਦਾਂ ਦੀ ਸਕੀਮ ਆ? 15 ਅਗਸਤ ਆਜ਼ਾਦੀ ਦਿਹਾੜੇ ਦਾ ਕਿਸ ਤਰ੍ਹਾਂ ਦੀ ਸਕੀਮ ਹੈ, ਲੋਕ ਕਿਹੜੀ ਕਿਹੜੀ ਚੀਜ਼ ਦਾ ਫਾਇਦਾ ਲੈ ਸਕਦੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਸੁਤੰਤਰਤਾ ਦਿਵਸ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਸਾਡੇ ਇਸ ਸ਼ੁਭ ਅਵਸਰ ਤੇ ਸਾਡੀ ਕੰਪਨੀ ਜਿਹੜੀ Bharat Petroleum ਕਾਰਪੋਰੇਸ਼ਨ ਲਿਮਟਿਡ ਹੈ, ਜਿਹਦੇ ਪੂਰੇ ਹਿੰਦੁਸਤਾਨ 'ਚ ਕਰੀਬਨ 27,000 ਪੈਟਰੋਲ ਪੰਪ ਹੈਗੇ ਨੇ, ਉਹਨਾਂ ਨੇ ਸਾਰਿਆਂ ਹੀ ਪੰਪਾਂ ਤੇ ਇਹ ਸਕੀਮ ਲਾਂਚ ਕੀਤੀ ਹੈਗੀ ਹੈ, ਜਿਹਦੇ ਵਿੱਚ ਤੁਹਾਡੀ Two Wheeler bike, scooter ਹੈ ਜਾਂ ਮੋਟਰਸਾਈਕਲ ਹੈ, ਉਹਦੇ 'ਚ ਇੰਜਨ ਆਇਲ ਜਿਹੜੀ ਪੈਂਦਾ ਹੈਗਾ, ਉਹ 'ਚ ਸਕਸ਼ਨ ਮਸ਼ੀਨ ਰਾਹੀਂ ਜਿਹੜਾ ਅੰਦਰੋਂ ਜਿਹੜਾ ਗੰਦਾ ਤੇਲ ਆ, ਪੂਰਾ ਸਾਫ਼ ਕਰ ਲੈਂਦੀ ਹੈ। ਉਸ ਤੋਂ ਬਾਅਦ ਉਹਦੇ 'ਚ ਇੱਥੋਂ ਭਰੋਸੇਯੋਗ ਜਿਹੜਾ ਲੁਬਰੀਕੈਂਟ ਹੈ, ਮੈਕ ਬ੍ਰਾਂਡ ਲੁਬਰੀਕੈਂਟ ਹੈ, ਉਹਦੀ ਸਪਲਾਈ ਕੀਤੀ ਜਾਂਦੀ ਹੈ। ਤੇ ਉਹਦੇ ਵਿੱਚ ਕੰਪਨੀ ਨੇ ਇੱਕ ਸਕੀਮ ਚਾਲੂ ਕੀਤੀ ਹੈ, ਮੈਂ ਤੁਹਾਨੂੰ ਦਵਾਂਗਾ ਇੱਧਰ ਦਿਖਾਉਣ ਲਈ ਵੀ ਇਹਦੇ ਵਿੱਚ ਤੁਹਾਨੂੰ ਅਸ਼ੋਰਡ ਗਿਫਟ ਜਿਹੜਾ ਹੈਗਾ, 75 ਰੁਪਏ ਦਾ ਪੈਟਰੋਲ ਔਰ gift with every oil change, 1000 ਰੁਪਏ ਤੱਕ ਦਾ ਕੂਪਨ ਤੇ 50 ਰੁਪਏ service charges with every oil change ਵੀ ਜਿਹੜੀ ਆ ਫ੍ਰੀ ਹੋ ਜਾਂਦੀ ਹੈ। ਅਸੀਂ ਉਹ 50 ਰੁਪਏ ਚਾਰਜ ਨਹੀਂ ਕਰਨੇ ਹੈਗੇ, ਫ੍ਰੀ ਆਫ ਕਾਸਟ ਦੇਣੀ ਹੈਗੀ ਹੈ। ਤੇ ਮੈਂ ਇਸ ਬਾਰੇ ਹੁਣ ਸਾਡੇ ਜਿਹੜੇ ਕੰਪਨੀ ਦੇ ਟੈਰੀਟਰੀ ਮੈਨੇਜਰ ਸਾਹਿਬ ਨੇ, ਰਿਤੇਸ਼ ਕੋਟੀਆ ਜੀ, ਉਹ ਸਾਡੇ ਨਾਲ ਮੌਜੂਦ ਹੈਗੇ ਨੇ ਤੇ ਸਾਡੇ ਸੇਲ ਅਫਸਰ ਸਾਹਿਬ ਉਹ ਵੀ ਨਾਲ ਹੈਗੇ ਨੇ, ਤੇ ਮੈਂ ਰਿਤੇਸ਼ ਕੋਟੀਆ ਜੀ ਨੂੰ ਕਹਾਂਗਾ ਤੁਹਾਨੂੰ ਇਸ ਬਾਰੇ ਅੱਗੇ ਜਾਣਕਾਰੀ ਦੇਣਗੇ।
ਸਰ, ਤੁਸੀਂ ਵੀ ਥੋੜੀ ਜਾਣਕਾਰੀ ਦਿਓ ਕਿ ਹੋਰ ਲੋਕ ਕਿਹੜੀ ਕਿਹੜੀ ਸਕੀਮ ਦਾ ਇੱਥੇ ਫਾਇਦਾ ਲਾ ਕੇ ਜਾ ਸਕਦੇ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ, ਕਾਫੀ ਇੱਥੇ ਲੋਕ ਆਉਂਦੇ ਜਾਂਦੇ ਨੇ ਤੇ ਇਹ Bharat Petroleum ਦੇ ਉੱਪਰ ਸਕੀਮ ਚੱਲ ਰਹੀ ਹੈ। ਜੇਕਰ ਫਾਇਦੇ ਦੀ ਗੱਲ ਕਰੀਏ, ਹੋਰ ਕਿਹੜੇ ਕਿਹੜੇ ਫਾਇਦੇ ਨੇ? ਇੱਕ ਤਾਂ ਸਰਵਿਸ ਤੁਸੀਂ ਦੱਸਤਾ ਕਿ ਸਰਵਿਸ ਮਿਲ ਰਹੀ ਆ, ਜਿਹੜਾ ਮੋਬਾਈਲ ਖਰੀਦੇਗਾ, ਇੰਜਨ ਆਇਲ ਖਰੀਦੇਗਾ ਸਾਡੇ ਤੇ ਇੱਥੇ ਆ ਕੇ ਇੰਜਨ ਆਇਲ ਜਦੋਂ ਖਰੀਦੇਗਾ ਤੇ ਸਰਵਿਸ ਫ੍ਰੀ ਮਿਲੇਗੀ। ਹੋਰ ਕਿਹੜੀ ਕਿਹੜੀ ਸਕੀਮ?
कि देखिए, नॉर्मली क्या होता है, कोई भी Two Wheeler customer होता है, वो अपनी अगर ऑयल चेंज करना होता है तो मैकेनिक के यहाँ जाता है, जिसमें कोई श्योरिटी नहीं होती कौन सा ऑयल यूज़ हो रहा है और किस तरह से उसका ऑयल चैम्बर साफ़ हो रहा है। यहाँ आप देखेंगे पूरा ऑटोमेटेड प्रोसेस है। सक्शन के थ्रू जो उसका पुराना ऑयल है वो निकाला जाता है और कस्टमर की आंखों के सामने नया ऑयल चेंज किया जाता है, सर्विस फ्री दी जाती है। एक तो पेट्रोल पंप का जो एरिया है वो बहुत सिक्योर्ड सेफ एरिया रहता है, सुविधाएं सारी रहती है। अगर हमारी फीमेल कस्टमर्स भी हैं, उनको भी बहुत सुविधाएं हैं यहाँ पे ऑयल चेंज कराने में। तो ये सुविधा है, क्योंकि लुधियाना एक Two Wheeler hub market है, तो मेरी सभी कस्टमर से रिक्वेस्ट है कि ज़्यादा से ज़्यादा आके इस सुविधा का लाभ उठाएं।
सर, जो आपने ये स्कीम बता रखी है, जो पेट्रोल के ऊपर कूपन, कूपन में क्या क्या निकलता है, उसके बारे में थोड़ा बताइए।
जी देखिए, जो आपका अश्योर्ड कूपन है वो एक स्क्रैच कार्ड कूपन है जिसके अंदर कैशबैक लिखा हुआ होता है, that range from ₹20 up to 1000 rupees। तो वो सरप्राइज़ है आपका, जो आप जब आप स्कैन को स्क्रैच करते हैं कूपन को, तब वो निकलता है उसके अंदर। ये 20 रुपये से लेके 1000 रुपये तक वेरी करता है।
ਜੀ ਬਿਲਕੁਲ। ਸਰ, ਜੇਕਰ ਗੱਲ ਕਰੀਏ ਟੂ ਵੀਲਰਸ ਦੇ ਉੱਪਰ ਆ ਜਾਂ ਫਿਰ ਗੱਡੀਆਂ ਦੇ ਉੱਪਰ ਵੀ ਆ, ਫੋਰ ਵੀਲਰਸ ਦੇ ਉੱਪਰ ਵੀ ਆ?
ਹਾਂ, ਮੈਂ ਇਹ ਬੇਨਤੀ ਕਰ ਰਿਹਾ, ਜਿਹੜੀ ਕੁਇਕ ਆਇਲ ਚੇਂਜ ਦੀ ਮਸ਼ੀਨ ਹੈ, ਇਹ ਜਿਹੜੀ ਸਰਵਿਸ ਹੈ ਜੀ, ਸਕੀਮ ਹੈ, ਇਹ ਟੂ ਵੀਲਰਸ ਲਈ ਹੈ। ਇਸ ਤੋਂ ਇਲਾਵਾ ਜਿਹੜੀ ਸਾਡਾ ਬੀ ਕੈਫੇ Bharat Petroleum ਦਾ ਜਿਹੜਾ ਬ੍ਰਾਂਡ ਹੈ, ਕਾਫੀ ਬ੍ਰਾਂਡ, ਜਿਹਦੇ ਵਿੱਚ ਹੋਰ ਵੀ ਤੁਹਾਨੂੰ ਸਨੈਕਸ ਜਿਹੜੇ ਮਿਲਦੇ ਨੇ ਖਾਣ ਨੂੰ, ਉਹ ਵੀ ਵਰਲਡ ਕਲਾਸ ਕੁਆਲਿਟੀ ਦੇ ਹੈਗੇ ਨੇ, ਉਹਦੇ 'ਤੇ ਵੀ ਇੱਕ ਸਕੀਮ ਚਾਲੂ ਕੀਤੀ ਆ ਅੱਜ ਤੋਂ, ਉਹ ਦੀਵਾਲੀ ਤੱਕ ਚੱਲੇਗੀ। ਉਹ ਸਕੀਮ ਵਿੱਚ ਕੀ ਹੈਗਾ, ਜਿਹੜਾ ਵੀ ਬੰਦਾ ਆਪਦੇ ਟੂ ਵੀਲਰ ਬਾਈਕ ਵਿੱਚ 1000 ਰੁਪਏ ਦਾ ਤੱਕ ਦਾ ਪੈਟਰੋਲ ਪਾਉਂਦਾ, ਦੇਖੋ 1000 ਰੁਪਏ ਦਾ ਇੱਕ ਬਾਈਕ 'ਚ ਨਹੀਂ ਪੈਂਦਾ ਹੈਗਾ, ਉਹ 500 500 ਦਾ ਦੋ ਵਾਰੀ ਪਵਾ ਸਕਦਾ। ਇੱਕ ਕਾਰਡ ਬਣ ਜਾਏਗਾ, 1000 ਰੁਪਏ ਦਾ ਕਾਰਡ ਉਹ ਬਣਾਵੇ ਆਪਣਾ ਉਹਦੇ 'ਚ ਤੇ ਉਹਦੇ ਉੱਤੇ ਇੱਕ ਕਾਫੀ ਫ੍ਰੀ ਹੈਗਾ। ਇਸ ਤਰ੍ਹਾਂ ਹੀ ਫੋਰ ਵੀਲਰ ਨੂੰ 2500 ਰੁਪਏ ਦੇ ਤੇਲ ਤੇ ਪਾਏ, ਚਾਹੇ ਪੈਟਰੋਲ ਚਾਹੇ ਡੀਜ਼ਲ, ਉਹਨੂੰ ਉਹਦੇ ਤੇ ਇੱਕ ਫ੍ਰੀ ਹੈਗਾ। ਉਸ ਤੋਂ ਇਲਾਵਾ ਇੱਕ ਯੂਰੀਆ, ਜਿਹਨੂੰ ਆਪਾਂ ਕਹਿੰਦੇ ਹਾਂ ਡੈਫ, ਉਹ ਵੀ 50 ਲੀਟਰ ਤੇ।
ਸਰ, ਜਿਹੜੇ ਤੁਸੀਂ ਕੂਪਨ ਦੀ ਗੱਲ ਕਰਦੇ ਹੋ, ਕੂਪਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਉਹ ਕੂਪਨ ਬੰਦਾ ਯੂਜ਼ ਕਰ ਸਕਦਾ, ਤੇ ਜੇਕਰ ਕਿਸੇ ਨੇ 1000 ਰੁਪਏ ਦਾ ਤੇਲ ਪਵਾਇਆ ਬਾਈਕ ਦੇ ਵਿੱਚ, ਇੱਕ ਵਾਰ ਤਾਂ ਬੰਦਾ ਪਾਉਂਦਾ ਨਹੀਂ, ਤੇ ਉਹ ਕੋਈ ਟਾਈਮ ਲਿਮਿਟ ਕੀ ਹੈਗੀ ਕੋਈ ਉਹਦੀ?
ਹਾਂ, ਉਹ ਦੀਵਾਲੀ ਤੱਕ ਕਦੋਂ ਵੀ ਪਵਾ ਸਕਦਾ ਜੀ। ਆਹ ਦੇਖੋ, ਮੈਂ ਤੁਹਾਨੂੰ ਕੂਪਨ ਦਿਖਾ ਰਿਹਾ, ਇਹ ਕੂਪਨ, ਇਹਦੇ 'ਚ ਐਂਟਰੀਆਂ ਹੋ ਜਾਣਗੀਆਂ, ਡੇਟ ਵਾਈਜ਼ ਐਂਟਰੀਆਂ, ਇਹਦੇ ਕੂਪਨ ਇੱਥੇ ਮਿਲ ਜਾਏਗਾ।
ਠੀਕ ਹੈ ਜੀ।
ਉਹਦੇ 'ਚ ਜਿੱਦਾਂ ਹੀ 1000 ਰੁਪਏ ਦਾ ਹੁੰਦਾ, ਅਗਲਾ ਆਪਣਾ ਚੈੱਕ ਕਰਾਵੇ, ਆਪਣੀ ਕਾਫੀ ਪੀਵੇ। ਇੱਦਾਂ ਹੀ ਫੋਰ ਵੀਲਰ 'ਚ 2500 ਰੁਪਏ ਦਾ ਅਗਲੇ ਨੇ ਪਵਾਇਆ, ਇਕੱਠਾ ਪਵਾ ਲਿਆ, ਬਹੁਤ ਵਧੀਆ। ਨਹੀਂ 1500 ਦਾ ਤੇ 1000 ਦਾ ਪਵਾ ਲਵੇ, 2500 ਦਾ ਹੋ ਗਿਆ, ਕਾਫੀ ਪੀਵੇ ਆਪਣੀ। ਅਸੀਂ ਚਾਹੁੰਦੇ ਹਾਂ ਵੀ ਸਾਡੇ ਏਰੀਆ ਵਿੱਚ ਸਾਡੇ ਜਿੰਨੇ ਵੀ ਇੱਥੇ ਬਸ਼ਿੰਦੇ ਨੇ ਲੁਧਿਆਣਾ ਸ਼ਹਿਰ ਦੇ, ਕਿਉਂਕਿ ਇਹ ਸਕੀਮ ਸਿਰਫ ਇਸ ਪੰਪ 'ਤੇ ਹੈ। ਇਸ ਪੰਪ 'ਤੇ ਤੁਸੀਂ ਦੇਖੋਗੇ, ਤੁਹਾਨੂੰ ਉਹਨਾਂ ਨੂੰ ਇੱਕ ਕਾਫੀ ਦਾ ਇੱਕ ਨਵਾਂ ਟੇਸਟ ਮਿਲੇਗਾ ਤੇ ਆਪਣਾ ਉਹ ਕਾਫੀ ਪੀ ਕੇ ਆਪਣਾ ਰੈਲਿਸ਼ ਕਰਨ। ਤੇ ਆਪਣਾ ਹੋਰ ਪੰਪ 'ਤੇ ਜਿਹੜੀਆਂ ਜਿਹੜੀਆਂ ਸੁਵਿਧਾਵਾਂ ਨੇ, ਇਹ ਵੀ ਚਾਰਜਿੰਗ ਸਟੇਸ਼ਨ ਹੈ, ਉਹ ਵੀ ਆਪਣਾ ਯੂਜ਼ ਕਰਨ, PUC ਦੀ ਮਸ਼ੀਨ ਲੱਗੀ ਆ, ਉਹ ਵੀ ਯੂਜ਼ ਕਰਨ, ਸਪੀਡ ਪੈਟਰੋਲ ਇੱਥੇ ਅਵੇਲੇਬਲ ਹੈ, ਉਹ ਵੀ ਲੈਣ। ਤੇ ਉਹ ਸਾਰੀਆਂ ਚੀਜ਼ਾਂ ਇਹ 24 ਘੰਟੇ ਮਿਲਦੀਆਂ ਜੀ, 24 ਘੰਟੇ ਸਾਡੀ ਸਰਵਿਸ ਹੈਗੀ ਹੈ।
ਅੱਛਾ ਸਰ, 15 ਅਗਸਤ ਦੀ ਗੱਲ ਕਰੀਏ, ਪਿਛਲੇ ਸਾਲ ਵੀ ਕੋਈ ਸਕੀਮ ਇੱਦਾਂ ਦੀ ਸ਼ੁਰੂ ਕੀਤੀ ਸੀ ਕਿ ਇਸੀ ਸਾਲ ਕੀਤੀ ਸੀ?
ਹਾਂ ਬਿਲਕੁਲ। ਨਹੀਂ, 15 ਅਗਸਤ ਦੀ ਜਿਹੜੀ ਕੁਇਕ ਆਇਲ ਚੇਂਜ ਹੈ, ਇਹ ਸਿਰਫ ਇਹ ਸਕੀਮ ਹੋਈ ਸੀਗੀ। ਸਾਨੂੰ ਉਸ ਸਮੇਂ ਬਹੁਤ ਇੱਕਦਮ ਵਧੀਆ ਹੁੰਗਾਰਾ ਮਿਲਿਆ ਸੀਗਾ। ਰੋਜ਼ ਦੇ ਅਸੀਂ 40 40 50 50 ਕੁਇਕ ਆਇਲ ਚੇਂਜ ਕੀਤੇ ਸੀਗੇ ਉਸ ਟਾਈਮ। ਇਸ ਵੇਲੇ ਹੁਣ ਸਵੇਰ ਦੇ 10 12 ਅਸੀਂ ਕਰ ਚੁੱਕੇ ਹੈਗੇ ਹਾਂ ਜੀ, ਤੇ ਉਮੀਦ ਹੈ ਸ਼ਾਮ ਤੱਕ ਅਸੀਂ ਆਪਣਾ ਟਾਰਗੇਟ ਪੂਰਾ ਕਰ ਲਾਂਗੇ।
ਜੀ ਬਿਲਕੁਲ, ਲੁਧਿਆਣਾ ਦੇ ਚੀਮਾ ਚੌਂਕ ਨਜ਼ਦੀਕ Bharat Petroleum ਪੰਪ ਦੇ ਉੱਪਰ ਤੁਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਜੇਕਰ ਕੋਈ ਵੀ ਇੱਥੇ ਸ਼ਖਸ ਨਿਕਲਦਾ, ਟੂ ਵੀਲਰ ਨਿਕਲਦਾ, ਹੋਰ ਵੀ ਇੱਥੇ ਹੈਗੇ ਨੇ, ਗੱਲਬਾਤ ਕਰਾਂਗੇ ਜਿਹੜੇ ਕਰਮਚਾਰੀ ਹੈਗੇ ਨੇ। ਸਰ, ਲੁਧਿਆਣੇ ਦੇ ਸੇਲ ਅਫਸਰ ਨਾਲ ਗੱਲਬਾਤ ਕਰਾਂਗੇ।
ਲੁਧਿਆਣੇ ਦੇ ਸੇਲ ਅਫਸਰ ਨੇ।
ਸਰ, ਕਿੱਦਾਂ ਦੀ ਹੁਣ ਤੱਕ ਸੇਲ ਹੋ ਚੁੱਕੀ ਹੈ, ਪਹਿਲਾਂ ਤਾਂ ਇਹ ਦੱਸੋ।
ਸਤਿ ਸ਼੍ਰੀ ਅਕਾਲ ਜੀ, सबको नमस्कार एंड सबको हैप्पी इंडिपेंडेंस डे। सो आज हमने इधर ऑल Bharat Petroleum petrol pump से जो लुधियाना में है सभी, एंड आज हम फ्रीडम फेस्ट चालू किया है। आज से हम 31st तक ये फ्रीडम फेस्ट अपना चालू रहता है। ऑलरेडी हमने अभी जो लॉन्च करने से अभी तक अपना 10-12 ऑयल चेंजेस हो चुका है। जो रिस्पॉन्स है वो अच्छा आ रहा है। सो आप सभी ग्राहकों को यही एक निवेदना है कि ये सबसे जल्द से जल्दी आइए एंड इसका सुविधा लीजिए एंड हमको एक आपको सर्व करने का मौका दीजिए।
ਜੀ ਬਿਲਕੁਲ, ਹੁਣੇ ਤੁਸੀਂ ਸੁਣਿਆ ਕਿ 10 ਤੋਂ 12 ਜਿਹੜੇ ਜਾਣੇ ਇੱਥੇ ਪਹੁੰਚ ਗਏ ਜਿਨ੍ਹਾਂ ਨੇ ਸਕੀਮ ਦਾ ਫਾਇਦਾ ਲੈ ਲਿਆ। ਇਹ ਇੰਜਨ ਆਇਲ ਹੈ, ਇਸ ਇੰਜਨ ਆਇਲ ਨੂੰ ਜਿਹੜਾ ਬੰਦਾ ਖਰੀਦੇਗਾ ਇੱਥੇ ਆ ਕੇ Bharat Petroleum ਪੰਪ ਦੇ ਉੱਪਰ ਆ ਕੇ ਜਿਹੜਾ ਖਰੀਦੇਗਾ ਤੇ ਉਹਨੂੰ ਜਿਹੜੀ ਸਰਵਿਸ ਦਿੱਤੀ ਜਾਏਗੀ। ਹਾਲਾਂਕਿ ਇਸ ਜਗ੍ਹਾ ਦੇ ਉੱਪਰ ਆ ਕੇ ਜਿਹੜੀ ਸਰਵਿਸ ਦਿੱਤੀ ਜਾਏਗੀ। ਇਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਤੇ ਇੱਕ ਐਕਟਿਵਾ ਖੜੀ ਸੀ ਜਿਹਦੀ ਸਰਵਿਸ ਕੀਤੀ ਗਈ ਹੈ। ਹੁਣ ਤੁਹਾਨੂੰ ਜੇਕਰ ਤੁਸੀਂ ਇਸ ਸਕੀਮ ਦਾ ਫਾਇਦਾ ਲੈਣਾ ਤੇ ਲੁਧਿਆਣਾ ਦੇ ਭਾਰਤੀ ਪੈਟਰੋਲ ਪੰਪ ਦੇ ਉੱਪਰ ਆ ਕੇ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। 15 ਅਗਸਤ ਆਜ਼ਾਦੀ ਦਿਹਾੜੇ ਦਿਵਸ ਦੇ ਉੱਪਰ Bharat Petroleum ਚੀਮਾ ਚੌਂਕ ਨਜ਼ਦੀਕ ਪੈਟਰੋਲੀਅਮ ਪੰਪ ਨੇ ਇੱਕ ਵੱਖਰੀ ਹੀ ਸਕੀਮ ਸ਼ੁਰੂ ਕੀਤੀ ਹੈ। ਜਿਹੜਾ ਐਕਟਿਵਾ ਸਵਾਰ ਹੋਵੇ ਚਾਹੇ ਮੋਟਰਸਾਈਕਲ ਸਵਾਰ ਹੋਵੇ, Two Wheeler ਹੋਣ, ਉਹਨਾਂ ਨੂੰ ਜਿਹੜੇ ਕਿ ਮੋਬਾਈਲ ਖਰੀਦਦੇ ਨੇ, ਇੰਜਨ ਆਇਲ ਖਰੀਦਣਗੇ, ਉਹਨਾਂ ਨੂੰ ਸਰਵਿਸ ਫ੍ਰੀ ਦਿੱਤੀ ਜਾਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫ੍ਰੀ ਸਰਵਿਸ ਦਿੱਤੀ ਜਾ ਰਹੀ ਹੈ। ਤੇ ਹੋਰ ਕਿਹੜੀ ਕਿਹੜੀ ਸਕੀਮ ਹੈ, ਹੋਰ ਲੋਕ ਕਿਹੜੇ ਕਿਹੜੇ ਫਾਇਦਾ ਇੱਥੋਂ ਲੈ ਕੇ ਜਾ ਸਕਦੇ ਨੇ, ਸਾਡੇ ਨਾਲ ਇੱਥੇ ਪੈਟਰੋਲ ਪੰਪ ਦੇ ਜਿਹੜੇ ਹੈਗੇ ਨੇ ਮਾਲਕ ਨੇ, ਉਹ ਵੀ ਇੱਥੇ ਮੌਜੂਦ ਆ ਤੇ ਜਿਹੜੇ ਇੰਚਾਰਜ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਪਹਿਲਾਂ ਮਾਲਕ ਨਾਲ ਗੱਲਬਾਤ ਕਰਾਂਗੇ। ਸਰ, ਕਿੱਦਾਂ ਦੀ ਸਕੀਮ ਆ 15 ਅਗਸਤ ਆਜ਼ਾਦੀ ਦਿਹਾੜੇ ਦਾ, ਕਿਸ ਤਰ੍ਹਾਂ ਦੀ ਸਕੀਮ ਹੈ, ਲੋਕ ਕਿਹੜੀ ਕਿਹੜੀ ਚੀਜ਼ ਦਾ ਫਾਇਦਾ ਲੈ ਸਕਦੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ ਆਪਣੇ ਸੁਤੰਤਰਤਾ ਦਿਵਸ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਇਸ ਸ਼ੁਭ ਅਵਸਰ ਤੇ ਸਾਡੀ ਕੰਪਨੀ ਜਿਹੜੀ Bharat Petroleum ਕਾਰਪੋਰੇਸ਼ਨ ਲਿਮਟਿਡ ਹੈ, ਜਿਹਦੇ ਪੂਰੇ ਹਿੰਦੁਸਤਾਨ 'ਚ ਕਰੀਬਨ 27,000 ਪੈਟਰੋਲ ਪੰਪ ਹੈਗੇ ਨੇ, ਉਹਨਾਂ ਨੇ ਸਾਰਿਆਂ ਹੀ ਪੰਪਾਂ 'ਤੇ ਇਹ ਸਕੀਮ ਲਾਂਚ ਕੀਤੀ ਹੈਗੀ ਹੈ, ਜਿਹਦੇ ਵਿੱਚ ਤੁਹਾਡੀ Two Wheeler bike, scooter ਹੈ ਜਾਂ ਮੋਟਰਸਾਈਕਲ ਹੈ, ਉਹਦੇ 'ਚ ਇੰਜਨ ਆਇਲ ਜਿਹੜੀ ਪੈਂਦਾ ਹੈਗਾ, ਉਹ 'ਚ ਸਕਸ਼ਨ ਮਸ਼ੀਨ ਰਾਹੀਂ ਜਿਹੜਾ ਅੰਦਰੋਂ ਜਿਹੜਾ ਗੰਦਾ ਤੇਲ ਆ ਪੂਰਾ ਸਾਫ਼ ਕਰ ਲੈਂਦੀ ਹੈ। ਉਸ ਤੋਂ ਬਾਅਦ ਉਹਦੇ 'ਚ ਇੱਥੋਂ ਭਰੋਸੇਯੋਗ ਜਿਹੜਾ ਲੁਬਰੀਕੈਂਟ ਹੈ, ਮੈਕ ਬ੍ਰਾਂਡ ਲੁਬਰੀਕੈਂਟ ਹੈ, ਉਹਦੀ ਸਪਲਾਈ ਕੀਤੀ ਜਾਂਦੀ ਹੈ। ਤੇ ਉਹਦੇ ਵਿੱਚ ਕੰਪਨੀ ਨੇ ਇੱਕ ਸਕੀਮ ਚਾਲੂ ਕੀਤੀ ਹੈ, ਮੈਂ ਤੁਹਾਨੂੰ ਦਵਾਂਗਾ ਇੱਧਰ ਦਿਖਾਉਣ ਲਈ ਵੀ ਇਹਦੇ ਵਿੱਚ ਤੁਹਾਨੂੰ ਅਸ਼ੋਰਡ ਗਿਫਟ ਜਿਹੜਾ ਹੈਗਾ 75 ਰੁਪਏ ਦਾ ਪੈਟਰੋਲ ਔਰ gift with every oil change, 1000 ਰੁਪਏ ਤੱਕ ਦਾ ਕੂਪਨ ਤੇ 50 ਰੁਪਏ service charges with every oil change ਵੀ ਜਿਹੜੀ ਆ ਫ੍ਰੀ ਹੋ ਜਾਂਦੀ ਹੈ। ਅਸੀਂ ਉਹ 50 ਰੁਪਏ ਚਾਰਜ ਨਹੀਂ ਕਰਨੇ ਹੈਗੇ, ਫ੍ਰੀ ਆਫ ਕਾਸਟ ਦੇਣੀ ਹੈਗੀ ਹੈ। ਤੇ ਮੈਂ ਇਸ ਬਾਰੇ ਹੁਣ ਸਾਡੇ ਜਿਹੜੇ ਕੰਪਨੀ ਦੇ ਟੈਰੀਟਰੀ ਮੈਨੇਜਰ ਸਾਹਿਬ ਨੇ ਰਿਤੇਸ਼ ਕੋਟੀਆ ਜੀ, ਉਹ ਸਾਡੇ ਨਾਲ ਮੌਜੂਦ ਹੈਗੇ ਨੇ ਤੇ ਸਾਡੇ ਸੇਲ ਅਫਸਰ ਸਾਹਿਬ ਉਹ ਵੀ ਨਾਲ ਹੈਗੇ ਨੇ, ਤੇ ਮੈਂ ਰਿਤੇਸ਼ ਕੋਟੀਆ ਜੀ ਨੂੰ ਕਹਾਂਗਾ ਤੁਹਾਨੂੰ ਇਸ ਬਾਰੇ ਅੱਗੇ ਜਾਣਕਾਰੀ ਦੇਣਗੇ।
ਸਰ, ਤੁਸੀਂ ਵੀ ਥੋੜ੍ਹੀ ਜਾਣਕਾਰੀ ਦਿਓ ਕਿ ਹੋਰ ਲੋਕ ਕਿਹੜੀ ਕਿਹੜੀ ਸਕੀਮ ਦਾ ਇੱਥੇ ਫਾਇਦਾ ਲਾ ਕੇ ਜਾ ਸਕਦੇ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ, ਕਾਫੀ ਇੱਥੇ ਲੋਕ ਆਉਂਦੇ ਜਾਂਦੇ ਨੇ ਤੇ ਇਹ Bharat Petroleum ਦੇ ਉੱਪਰ ਸਕੀਮ ਚੱਲ ਰਹੀ ਹੈ। ਜੇਕਰ ਫਾਇਦੇ ਦੀ ਗੱਲ ਕਰੀਏ, ਹੋਰ ਕਿਹੜੇ ਕਿਹੜੇ ਫਾਇਦੇ ਨੇ? ਇੱਕ ਤਾਂ ਸਰਵਿਸ ਤੁਸੀਂ ਦੱਸਤਾ ਕਿ ਸਰਵਿਸ ਮਿਲ ਰਹੀ ਆ, ਜਿਹੜਾ ਮੋਬਾਈਲ ਖਰੀਦੇਗਾ, ਇੰਜਨ ਆਇਲ ਖਰੀਦੇਗਾ ਸਾਡੇ ਤੇ ਇੱਥੇ ਆ ਕੇ ਇੰਜਨ ਆਇਲ ਜਦੋਂ ਖਰੀਦੇਗਾ ਤੇ ਸਰਵਿਸ ਫ੍ਰੀ ਮਿਲੇਗੀ। ਹੋਰ ਕਿਹੜੀ ਕਿਹੜੀ ਸਕੀਮ?
कि देखिए, नॉर्मली क्या होता है, कोई भी Two Wheeler कस्टमर होता है, वो अपनी अगर ऑयल चेंज करना होता है तो मैकेनिक किया जाता है, जिसमें कोई शॉर्टी नहीं होती कौन सा ऑयल यूज़ हो रहा है और किस तरह से उसका ऑयल चैम्बर साफ़ हो रहा है। यहाँ आप देखेंगे पूरा ऑटोमेटेड प्रोसेस है। सक्शन के थ्रू जो उसका पुराना ऑयल है वो निकाला जाता है और कस्टमर की आंखों के सामने नया ऑयल चेंज किया जाता है, सर्विस फ्री दी जाती है। एक तो पेट्रोल पंप का जो एरिया है वो बहुत सिक्योर्ड सेफ एरिया रहता है, सुविधाएं सारी रहती है। अगर हमारी फीमेल कस्टमर्स भी हैं, उनको भी बहुत सुविधाएं हैं यहाँ पे ऑयल चेंज कराने में। तो ये सुविधा, क्योंकि लुधियाना एक Two Wheeler hub market है, तो मेरी सभी कस्टमर से रिक्वेस्ट है कि ज़्यादा से ज़्यादा आके इस सुविधा का लाभ उठाएं।
सर, जो आपने ये स्कीम बता रखी है, जो पेट्रोल के ऊपर कूपन, कूपन में क्या क्या निकलता है, उसके बारे में थोड़ा बताइए।
जी देखिए, जो आपका अश्योर्ड कूपन है वो एक स्क्रैच कार्ड कूपन है जिसके अंदर कैशबैक लिखा हुआ होता है, that range from ₹20 up to ₹1000। तो वो सरप्राइज़ है आपका, जो आप जब आप स्कैन को स्क्रैच करते हैं कूपन को, तब वो निकलता है उसके अंदर। ये 20 रुपये से लेकर 1000 रुपये तक वेरी करता है।
ਜੀ ਬਿਲਕੁਲ। ਸਰ, ਜੇਕਰ ਗੱਲ ਕਰੀਏ ਟੂ ਵੀਲਰਸ ਦੇ ਉੱਪਰ ਆ ਜਾਂ ਫਿਰ ਗੱਡੀਆਂ ਦੇ ਉੱਪਰ ਵੀ ਆ, ਫੋਰ ਵੀਲਰਸ ਦੇ ਉੱਪਰ ਵੀ ਆ?
ਹਾਂ, ਮੈਂ ਇਹ ਬੇਨਤੀ ਕਰ ਰਿਹਾ, ਜਿਹੜੀ ਕੁਇਕ ਆਇਲ ਚੇਂਜ ਦੀ ਮਸ਼ੀਨ ਹੈ, ਇਹ ਜਿਹੜੀ ਸਰਵਿਸ ਹੈ ਜੀ, ਸਕੀਮ ਹੈ, ਇਹ ਟੂ ਵੀਲਰਸ ਲਈ ਹੈ। ਇਸ ਤੋਂ ਇਲਾਵਾ ਜਿਹੜੀ ਸਾਡਾ ਬੀ ਕੈਫੇ Bharat Petroleum ਦਾ ਜਿਹੜਾ ਬ੍ਰਾਂਡ ਹੈ, ਕਾਫੀ ਬ੍ਰਾਂਡ, ਜਿਹਦੇ ਵਿੱਚ ਹੋਰ ਵੀ ਤੁਹਾਨੂੰ ਸਨੈਕਸ ਜਿਹੜੇ ਮਿਲਦੇ ਨੇ ਖਾਣ ਨੂੰ, ਉਹ ਵੀ ਵਰਲਡ ਕਲਾਸ ਕੁਆਲਿਟੀ ਦੇ ਹੈਗੇ ਨੇ, ਉਹਦੇ 'ਤੇ ਵੀ ਇੱਕ ਸਕੀਮ ਚਾਲੂ ਕੀਤੀ ਆ ਅੱਜ ਤੋਂ, ਉਹ ਦੀਵਾਲੀ ਤੱਕ ਚੱਲੇਗੀ। ਉਹ ਸਕੀਮ ਵਿੱਚ ਕੀ ਹੈਗਾ, ਜਿਹੜਾ ਵੀ ਬੰਦਾ ਆਪਦੇ ਟੂ ਵੀਲਰ ਬਾਈਕ ਵਿੱਚ 1000 ਰੁਪਏ ਦਾ ਤੱਕ ਦਾ ਪੈਟਰੋਲ ਪਾਉਂਦਾ, ਦੇਖੋ 1000 ਰੁਪਏ ਦਾ ਇੱਕ ਬਾਈਕ 'ਚ ਨਹੀਂ ਪੈਂਦਾ ਹੈਗਾ, ਉਹ 500 500 ਦਾ ਦੋ ਵਾਰੀ ਪਵਾ ਸਕਦਾ। ਇੱਕ ਕਾਰਡ ਬਣ ਜਾਏਗਾ, 1000 ਰੁਪਏ ਦਾ ਕਾਰਡ ਉਹ ਬਣਾਵੇ ਆਪਣਾ ਉਹਦੇ 'ਚ ਤੇ ਉਹਦੇ ਉੱਤੇ ਇੱਕ ਕਾਫੀ ਫ੍ਰੀ ਹੈਗਾ। ਇਸ ਤਰ੍ਹਾਂ ਹੀ ਫੋਰ ਵੀਲਰ ਨੂੰ 2500 ਰੁਪਏ ਦੇ ਤੇਲ ਤੇ ਪਾਏ, ਚਾਹੇ ਪੈਟਰੋਲ ਚਾਹੇ ਡੀਜ਼ਲ, ਉਹਨੂੰ ਉਹਦੇ ਤੇ ਇੱਕ ਫ੍ਰੀ ਹੈਗਾ। ਉਸ ਤੋਂ ਇਲਾਵਾ ਇੱਕ ਯੂਰੀਆ, ਜਿਹਨੂੰ ਆਪਾਂ ਕਹਿੰਦੇ ਹਾਂ ਡੈਫ, ਉਹ ਵੀ 50 ਲੀਟਰ ਤੇ।
ਸਰ, ਜਿਹੜੇ ਤੁਸੀਂ ਕੂਪਨ ਦੀ ਗੱਲ ਕਰਦੇ ਹੋ, ਕੂਪਨ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਉਹ ਕੂਪਨ ਬੰਦਾ ਯੂਜ਼ ਕਰ ਸਕਦਾ, ਤੇ ਜੇਕਰ ਕਿਸੇ ਨੇ 1000 ਰੁਪਏ ਦਾ ਤੇਲ ਪਵਾਇਆ ਬਾਈਕ ਦੇ ਵਿੱਚ, ਇੱਕ ਵਾਰ ਤਾਂ ਬੰਦਾ ਪਾਉਂਦਾ ਨਹੀਂ, ਤੇ ਉਹ ਕੋਈ ਟਾਈਮ ਲਿਮਿਟ ਕੀ ਹੈਗੀ ਕੋਈ ਉਹਦੀ?
ਹਾਂ, ਉਹ ਦੀਵਾਲੀ ਤੱਕ ਕਦੋਂ ਵੀ ਪਵਾ ਸਕਦਾ ਜੀ। ਆਹ ਦੇਖੋ, ਮੈਂ ਤੁਹਾਨੂੰ ਕੂਪਨ ਦਿਖਾ ਰਿਹਾ, ਇਹ ਕੂਪਨ, ਇਹਦੇ 'ਚ ਐਂਟਰੀਆਂ ਹੋ ਜਾਣਗੀਆਂ, ਡੇਟ ਵਾਈਜ਼ ਐਂਟਰੀਆਂ, ਇਹਦੇ ਕੂਪਨ ਇੱਥੇ ਮਿਲ ਜਾਏਗਾ।
ਠੀਕ ਹੈ ਜੀ।
ਉਹਦੇ 'ਚ ਜਿੱਦਾਂ ਹੀ 1000 ਰੁਪਏ ਦਾ ਹੁੰਦਾ, ਅਗਲਾ ਆਪਣਾ ਚੈੱਕ ਕਰਾਵੇ, ਆਪਣੀ ਕਾਫੀ ਪੀਵੇ। ਇੱਦਾਂ ਹੀ ਫੋਰ ਵੀਲਰ 'ਚ 2500 ਰੁਪਏ ਦਾ ਅਗਲੇ ਨੇ ਪਵਾਇਆ, ਇਕੱਠਾ ਪਵਾ ਲਿਆ, ਬਹੁਤ ਵਧੀਆ। ਨਹੀਂ 1500 ਦਾ ਤੇ 1000 ਦਾ ਪਵਾ ਲਵੇ, 2500 ਦਾ ਹੋ ਗਿਆ, ਕਾਫੀ ਪੀਵੇ ਆਪਣੀ। ਅਸੀਂ ਚਾਹੁੰਦੇ ਹਾਂ ਵੀ ਸਾਡੇ ਏਰੀਆ ਵਿੱਚ ਸਾਡੇ ਜਿੰਨੇ ਵੀ ਇੱਥੇ ਬਸ਼ਿੰਦੇ ਨੇ ਲੁਧਿਆਣਾ ਸ਼ਹਿਰ ਦੇ, ਕਿਉਂਕਿ ਇਹ ਸਕੀਮ ਸਿਰਫ ਇਸ ਪੰਪ 'ਤੇ ਹੈ। ਇਸ ਪੰਪ 'ਤੇ ਤੁਸੀਂ ਦੇਖੋਗੇ, ਤੁਹਾਨੂੰ ਉਹਨਾਂ ਨੂੰ ਇੱਕ ਕਾਫੀ ਦਾ ਇੱਕ ਨਵਾਂ ਟੇਸਟ ਮਿਲੇਗਾ ਤੇ ਆਪਣਾ ਉਹ ਕਾਫੀ ਪੀ ਕੇ ਆਪਣਾ ਰੈਲਿਸ਼ ਕਰਨ ਤੇ ਆਪਣਾ ਹੋਰ ਪੰਪ 'ਤੇ ਜਿਹੜੀਆਂ ਜਿਹੜੀਆਂ ਸੁਵਿਧਾਵਾਂ ਨੇ, ਇਹ ਵੀ ਚਾਰਜਿੰਗ ਸਟੇਸ਼ਨ ਹੈ, ਉਹ ਵੀ ਆਪਣਾ ਯੂਜ਼ ਕਰਨ, PUC ਦੀ ਮਸ਼ੀਨ ਲੱਗੀ ਆ, ਉਹ ਵੀ ਯੂਜ਼ ਕਰਨ, ਸਪੀਡ ਪੈਟਰੋਲ ਇੱਥੇ ਅਵੇਲੇਬਲ ਹੈ, ਉਹ ਵੀ ਲੈਣ। ਤੇ ਉਹ ਸਾਰੀਆਂ ਚੀਜ਼ਾਂ ਇਹ 24 ਘੰਟੇ ਮਿਲਦੀਆਂ ਜੀ, 24 ਘੰਟੇ ਸਾਡੀ ਸਰਵਿਸ ਹੈਗੀ ਹੈ।
ਅੱਛਾ ਸਰ, 15 ਅਗਸਤ ਦੀ ਗੱਲ ਕਰੀਏ, ਪਿਛਲੇ ਸਾਲ ਵੀ ਕੋਈ ਸਕੀਮ ਇੱਦਾਂ ਦੀ ਸ਼ੁਰੂ ਕੀਤੀ ਸੀ ਕਿ ਇਸੀ ਸਾਲ ਕੀਤੀ ਸੀ?
ਹਾਂ ਬਿਲਕੁਲ। ਨਹੀਂ, 15 ਅਗਸਤ ਦੀ ਜਿਹੜੀ ਕੁਇਕ ਆਇਲ ਚੇਂਜ ਹੈ, ਇਹ ਸਿਰਫ ਇਹ ਸਕੀਮ ਹੋਈ ਸੀਗੀ। ਸਾਨੂੰ ਉਸ ਸਮੇਂ ਬਹੁਤ ਇੱਕਦਮ ਵਧੀਆ ਹੁੰਗਾਰਾ ਮਿਲਿਆ ਸੀਗਾ। ਰੋਜ਼ ਦੇ ਅਸੀਂ 40 40, 50 50 ਕੁਇਕ ਆਇਲ ਚੇਂਜ ਕੀਤੇ ਸੀਗੇ ਉਸ ਟਾਈਮ। ਇਸ ਵੇਲੇ ਹੁਣ ਸਵੇਰ ਦੇ 10 12 ਅਸੀਂ ਕਰ ਚੁੱਕੇ ਹੈਗੇ ਹਾਂ ਜੀ, ਤੇ ਉਮੀਦ ਹੈ ਸ਼ਾਮ ਤੱਕ ਅਸੀਂ ਆਪਣਾ ਟਾਰਗੇਟ ਪੂਰਾ ਕਰ ਲਾਂਗੇ।
ਜੀ ਬਿਲਕੁਲ, ਲੁਧਿਆਣਾ ਦੇ ਚੀਮਾ ਚੌਂਕ ਨਜ਼ਦੀਕ Bharat Petroleum ਪੰਪ ਦੇ ਉੱਪਰ ਤੁਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਜੇਕਰ ਕੋਈ ਵੀ ਇੱਥੇ ਸ਼ਖਸ ਨਿਕਲਦਾ, ਟੂ ਵੀਲਰ ਨਿਕਲਦਾ, ਹੋਰ ਵੀ ਇੱਥੇ ਹੈਗੇ ਨੇ, ਗੱਲਬਾਤ ਕਰਾਂਗੇ ਜਿਹੜੇ ਕਰਮਚਾਰੀ ਹੈਗੇ ਨੇ। ਸਰ, ਲੁਧਿਆਣੇ ਦੇ ਸੇਲ ਅਫਸਰ ਨਾਲ ਗੱਲਬਾਤ ਕਰਾਂਗੇ।
ਲੁਧਿਆਣੇ ਦੇ ਸੇਲ ਅਫਸਰ ਨੇ।
ਸਰ, ਕਿੱਦਾਂ ਦੀ ਹੁਣ ਤੱਕ ਸੇਲ ਹੋ ਚੁੱਕੀ ਹੈ, ਪਹਿਲਾਂ ਤਾਂ ਇਹ ਦੱਸੋ।
ਸਤਿ ਸ਼੍ਰੀ ਅਕਾਲ जी, सबको नमस्कार एंड सबको हैप्पी इंडिपेंडेंस डे। सो आज हमने इधर all Bharat Petroleum petrol pump से, जो लुधियाना में है सभी, एंड आज हम फ्रीडम फेस्ट चालू किया है। आज से हम 31st तक ये फ्रीडम फेस्ट अपना चालू रहता है। ऑलरेडी हमने अभी जो लॉन्च करने से अभी तक अपना 10-12 ऑयल चेंजेस हो चुका है। जो रिस्पॉन्स है वो अच्छा आ रहा है। सो आप सभी ग्राहकों को यही एक निवेदना है कि ये सबसे जल्द से जल्दी आइए एंड इसका सुविधा लीजिए एंड हमको एक आपको सर्व करने का मौका दीजिए।
ਜੀ ਬਿਲਕੁਲ, ਹੁਣੇ ਤੁਸੀਂ ਸੁਣਿਆ ਕਿ 10 ਤੋਂ 12 ਜਿਹੜੇ ਜਾਣੇ ਇੱਥੇ ਪਹੁੰਚ ਗਏ ਜਿਨ੍ਹਾਂ ਨੇ ਸਕੀਮ ਦਾ ਫਾਇਦਾ ਲੈ ਲਿਆ। ਇਹ ਇੰਜਨ ਆਇਲ ਹੈ, ਇਸ ਇੰਜਨ ਆਇਲ ਨੂੰ ਜਿਹੜਾ ਬੰਦਾ ਖਰੀਦੇਗਾ ਇੱਥੇ ਆ ਕੇ Bharat Petroleum ਪੰਪ ਦੇ ਉੱਪਰ ਆ ਕੇ ਜਿਹੜਾ ਖਰੀਦੇਗਾ ਤੇ ਉਹਨੂੰ ਜਿਹੜੀ ਸਰਵਿਸ ਦਿੱਤੀ ਜਾਏਗੀ। ਹਾਲਾਂਕਿ ਇਸ ਜਗ੍ਹਾ ਦੇ ਉੱਪਰ ਆ ਕੇ ਜਿਹੜੀ ਸਰਵਿਸ ਦਿੱਤੀ ਜਾਏਗੀ। ਇਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਤੇ ਇੱਕ ਐਕਟਿਵਾ ਖੜੀ ਸੀ ਜਿਹਦੀ ਸਰਵਿਸ ਕੀਤੀ ਗਈ ਹੈ। ਹੁਣ ਤੁਹਾਨੂੰ ਜੇਕਰ ਤੁਸੀਂ ਇਸ ਸਕੀਮ ਦਾ ਫਾਇਦਾ ਲੈਣਾ ਤੇ ਲੁਧਿਆਣਾ ਦੇ ਭਾਰਤੀ ਪੈਟਰੋਲ ਪੰਪ ਦੇ ਉੱਪਰ ਆ ਕੇ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।